ਉਹ ਨਾ ਵੀਰ ਜੀ।
ਹਾਂ ਹਾਂ, ਦੱਸ, ਘਬਰਾ ਨਾ ਬਬਲੀ, ਗੱਲ ਕੀ ਹੋ ਗਈ, ਦੱਸ।
ਜੰਨਤ ਦੀ ਨਾ ਫੀਸ ਦੇਣੀ ਸੀ। ਕੱਲ੍ਹ ਆਖਰੀ ਡੇਟ ਸੀਗੀ, ਉਹਦਾ ਪੇਪਰ ਸੀਗਾ। ਤਾਂ ਮੈਡਮ ਕਹਿੰਦੀ ਜੇ ਫੀਸ ਨਾ ਦਿੱਤੀ ਤਾਂ ਉਹਨਾਂ ਨੇ ਪੇਪਰ 'ਚ ਨਹੀਂ ਬਹਿਣ ਦੇਣਾ। ਤਾਂ ਇਹਨਾਂ ਕੋਲੋਂ ਪੈਸਿਆਂ ਦਾ ਅਰੇਂਜ ਨਹੀਂ ਹੋਇਆ, ਪਰ ਮੈਨੂੰ ਇਹਨਾਂ ਨੇ ਨਹੀਂ ਭੇਜਿਆ।
ਅੱਛਾ।
ਮੈਂ ਆਪੇ ਹੀ ਆਈ ਹਾਂ। ਤੇ ਮੈਂ ਕਹਿੰਦੀ ਸੀ ਜੇ ਤੁਸੀਂ ਇੱਕ ਵਾਰੀ ਹੈਲਪ ਕਰ ਦਿੰਦੇ ਤੇ ਮੈਂ ਵਾਪਸ ਕਰ ਦੂੰਗੀ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਦੇ ਦਿੰਦਾ ਮੈਂ ਤੈਨੂੰ। ਕਿੰਨੇ ਕੁ ਚਾਹੀਦੇ ਆ?
12,000 ਰੁਪਈਆ।
ਕੋਈ ਗੱਲ ਨਹੀਂ, ਮੇਰੇ ਕੋਲ ਕੈਸ਼ ਤਾਂ ਹੈ ਨਹੀਂ ਇਸ ਟਾਈਮ ਜੇਬ 'ਚ। ਤੂੰ ਬੈਠ, ਮੈਂ ATM 'ਚ ਜਾ ਕੇ ਕਢਾ ਲਿਆਨਾ ਪੈਸੇ ਹੁਣੇ ਜਾ ਕੇ।
ਨਹੀਂ ਨਹੀਂ, ਮੈਂ ਰਸੋਈ 'ਚ ਹਾਂ, ਕੋਈ ਗੱਲ ਨਹੀਂ, ਤੁਸੀਂ ਲੈ ਆਇਓ।
ਹਾਂ, ਜਾ ਫਿਰ ਤੂੰ, ਕੋਈ ਗੱਲ ਨਹੀਂ, ਮੈਂ ਦੇਣਾ, 10 ਕੁ ਮਿੰਟ ਤੱਕ ਮੈਂ ਜਾਨਾ।
ਪਰ ਇਹਨਾਂ ਨਾਲ ਨਾ ਗੱਲ ਕਰਿਓ, ਇਹਨਾਂ ਨੂੰ ਨਹੀਂ ਪਤਾ ਹਾਲੇ। ਫਿਰ ਐਵੇਂ ਉਦਾਸ ਹੋਣਗੇ ਵੀ ਮੰਗਣ ਗਈ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ, ਆਪਣੀ ਸਾਡੀ ਧੀ ਆ ਉਹ। ਕੋਈ ਗੱਲ ਨਹੀਂ, ਮੈਂ ਦੇ ਦਿੰਦਾ, ਬਹਿ ਜਾ ਤੂੰ, ਕੋਈ ਨਹੀਂ।
ਨਾ ਕੀ ਗੱਲ, ਬੜੀ ਛੇਤੀ ਉਹਨੂੰ ਪੈਸਿਆਂ ਨੂੰ ਹਾਂ ਕਰਤੀ ਆ। ਕੀ ਗੱਲ, ਨੋਟ ਦਰਖਤਾਂ ਨੂੰ ਲੱਗਦੇ ਆ?
ਉਹ ਚੱਲ ਤਾਂ ਕੋਈ ਨਹੀਂ, ਫਿਰ ਕੀ ਆ, ਆਪਣੀ ਕੁੜੀ ਆ ਇਹ।
ਲੈ, ਕੁੜੀ ਆ ਉੱਥੇ। ਨਾ ਜੇ ਵੱਡੇ ਸਕੂਲ ਦੇ ਵਿੱਚ ਬੱਚੇ ਨਹੀਂ ਪੜ੍ਹਾਏ ਜਾਂਦੇ ਤੇ ਨਾ ਪੜ੍ਹਾਵੇ, ਆਪਣੀ ਚਾਦਰ ਵੇਖ ਕੇ ਪੈਰ ਪਸਾਰ ਲਵੇ। ਆ ਗਈ ਹੱਥ ਅੱਡ ਕੇ, ਮੈਨੂੰ 12,000 ਦੇ ਦਿਓ, ਜਿਵੇਂ ਨੋਟ ਊਈਂ ਦਰਖਤਾਂ ਨੂੰ ਲੱਗੇ ਹੋਏ ਨਾ।
ਦੇਖ, ਮੇਰੀ ਗੱਲ ਸੁਣ, ਉਹ ਨੀਵੀਂ ਹੋ ਕੇ ਆਈ ਆ, ਉਹਨੂੰ ਅੱਜ ਲੋੜ ਆ ਪੈਸੇ ਦੀ। ਫਿਰ ਕੀ ਹੋ ਗਿਆ? ਪੈਸਾ ਤਾਂ ਹੱਥਾਂ ਦੀ ਮੈਲ ਆ। ਅੱਜ ਸਾਡੇ ਕੋਲ ਹੈਗਾ, ਕੱਲ੍ਹ ਨੂੰ ਉਹਦੇ ਕੋਲ ਵੀ ਹੋਊਗਾ। ਇੰਨਾ ਮਾਣ ਨਹੀਂ ਕਰੀਦਾ ਹੁੰਦਾ ਪੈਸੇ ਦੇ, ਤਾਂ ਕਾਗਜ਼ ਨੇ, ਹੱਥ ਦੀ ਮੈਲ ਆ ਇਹ। ਊਈਂ ਨਾ ਘਬਰਾਇਆ ਕਰ, ਮੇਰੀਆਂ ਆਂਦਰਾਂ ਨੇ ਇਹ। ਇਹ ਕੋਈ ਬੇਗਾਨੀ ਨਹੀਂ ਹੈਗੀ ਇਹ, ਇਹ ਮੇਰੇ ਭਰਾ ਦੀ ਘਰ ਵਾਲੀ ਆ ਇਹ। ਉਹ ਕੁੜੀ ਆ, ਧੀ ਆ, ਸਾਡੇ ਘਰ ਦੀ ਇੱਜ਼ਤ ਆ ਉਹ। ਊਈਂ ਨਾ ਘਬਰਾਇਆ ਕਰ, ਤੂੰ ਬੈਠ, ਮੈਂ ਆਇਆ, ਪੈਸੇ ਲੈ ਕੇ ਆਇਆ ਮੈਂ।
ਇਹ ਸਹੀ ਕਹਿੰਦੇ ਨੇ, ਪੈਸਾ ਤਾਂ ਹੱਥਾਂ ਦੀ ਮੈਲ ਹੁੰਦੀ ਆ। ਤਾਂ ਕੀ ਹੋਇਆ ਜੇ ਅੱਜ ਸਾਡੇ ਕੋਲ ਪੈਸਾ, ਕੱਲ੍ਹ ਨੂੰ ਉਹਦੇ ਕੋਲ ਵੀ ਹੋ ਸਕਦਾ। ਵਿਚਾਰੀ ਕਿੰਨੀ ਨੀਵੀਂ ਹੋ ਕੇ ਆਈ ਆ। ਜੇ ਉਹਨੂੰ ਕੋਈ ਆਸ ਸੀ ਸਾਡੇ ਕੋਲੋਂ, ਤਾਂ ਹੀ ਆਈ ਆ। ਨਹੀਂ ਤੇ ਅੱਜ ਕੱਲ੍ਹ ਕੌਣ ਨੀਵਾਂ ਹੁੰਦਾ? ਜੋ ਮਰਜ਼ੀ ਹੋ ਜਾਵੇ, ਅੱਜ ਕੱਲ੍ਹ ਕੋਈ ਸਿਰ ਨਹੀਂ ਝੁਕਾਉਂਦਾ। ਅਗਲੀ ਝੁੱਕ ਕੇ ਆਈ ਆ। ਮੈਂ ਇਹ ਗਲਤ ਕੀਤਾ, ਰੱਬਾ ਮੈਨੂੰ ਮਾਫ਼ ਕਰੀਂ। ਕਦੀ ਪੈਸੇ ਦਾ ਮਾਣ ਨਹੀਂ ਕਰਨਾ ਚਾਹੀਦਾ।